ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਪੇਅ ਸਕੇਲ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ!
ਪੰਜਾਬ ਪੇਅ ਸਕੇਲ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ!
ਖਾਲੀ ਪੀਪਾ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਖਾਲੀ ਪੀਪਾ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੈਂ ਪੰਜਾਬ ਪੁਲਿਸ ਦੇ ਸਾਥੀ ਮੁਲਾਜ਼ਮਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਲੜਾਈ ਜਿਹੜੀ ਤੁਹਾਡੀ ਵੀ ਸਾਡੇ ਬਰਾਬਰ ਦੀ ਲੜਾਈ ਆ। ਜਿਹੜੇ 17/7/20 ਤੋਂ ਬਾਅਦ ਜਿਹੜੀ ਇਹਨਾਂ ਨੇ ਪੇ ਜਿਹੜੀ ਆਪਣੀਆਂ ਪੱਕੀਆਂ ਫਿਕਸ ਕੀਤੀਆਂ ਨੇ, ਉਸ ਦੇ ਵਿੱਚ ਤੁਸੀਂ ਵੀ ਸਾਰੇ ਸਾਥੀ ਆਉਣੇ ਹੋ। 19,200 ਨਾਲ ਘਰ ਨਹੀਂ ਚੱਲਦੇ। ਇੱਕ ਪਰਿਵਾਰ ਹੁੰਦਾ ਹੈ, ਮਾਂ ਪਿਓ ਹੁੰਦਾ ਹੈ, ਬੱਚੇ ਹੁੰਦੇ ਨੇ। ਕੀ 19,200 ਨਾਲ ਤੁਸੀਂ ਆਪਣਾ ਘਰ ਚਲਾ ਲੋਗੇ? ਸੋ ਸਾਡੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਤੇ ਪ੍ਰਸ਼ਾਸਨ ਨੂੰ ਵੀ ਸਾਡੀ ਬੇਨਤੀ ਹੈ ਕਿ ਸਾਡੇ ਨਾਲ ਜਿਹੜੀ ਤਕਰਾਰ ਦੀ ਸਥਿਤੀ ਆ, ਉਹ ਪੈਦਾ ਨਾ ਕੀਤੀ ਜਾਵੇ, ਕਿਉਂਕਿ ਅਸੀਂ ਇੱਥੇ ਆਪਣੀਆਂ ਹੱਕਾਂ, ਆਪਣੀਆਂ ਮੰਗਾਂ ਲੈ ਕੇ ਆਏ ਆ ਤੇ ਆਪਣੇ ਹੱਕ ਆ ਜਿਹੜੇ ਉਹ ਹਰ ਹਾਲ ਦੇ ਵਿੱਚ ਲੈ ਕੇ ਜਾਵਾਂਗੇ। ਅਸੀਂ ਪਹਿਲਾਂ ਵੀ ਕਿਹਾ ਸੀ, ਇਸ ਲਈ ਚਾਹੇ ਸਾਨੂੰ ਸਰਕਾਰ, ਇਹਨਾਂ ਦੇ ਮੰਤਰੀ, ਉਹਨਾਂ ਦੀ ਹਿੱਕ ਤੇ ਗੋਡਾ ਰੱਖਣਾ ਪਵੇ, ਚਾਹੇ ਇਹਨਾਂ ਦੇ ਗਲ ਤੇ ਅੰਗੂਠਾ ਰੱਖਣਾ ਪਵੇ, ਅਸੀਂ ਆਪਣੇ ਹੱਕ ਹਰ ਹਾਲ ਦੇ ਵਿੱਚ ਲੈ ਕੇ ਜਾਵਾਂਗੇ।
ਕਿਉਂਕਿ ਉਹੀ ਆਮ ਆਦਮੀ ਪਾਰਟੀ ਆ, ਜਦੋਂ ਸਾਡਾ ਕਦੇ ਸੰਗਰੂਰ ਧਰਨਾ ਲੱਗਣਾ, ਜਦੋਂ ਸਾਡਾ ਕਦੇ ਪਟਿਆਲੇ ਧਰਨਾ ਲੱਗਣਾ, ਇਹਨਾਂ ਦੇ ਐਮਐਲਏ ਜਿਹੜੇ ਹੁਣ ਮੰਤਰੀ ਬਣੇ ਨੇ, ਉਦੋਂ ਐਮਐਲਏ ਸੀ, ਜਿਹੜੇ ਹੁਣ ਇਹਨਾਂ ਦੇ ਐਮਪੀ ਬਣੇ ਨੇ, ਉਦੋਂ ਇੱਕ ਆਮ ਵਰਕਰ ਤੇ ਵਲੰਟੀਅਰ ਹੁੰਦੇ ਸੀ ਤੇ ਸਾਡੇ ਕੋਲੇ ਆ ਕੇ ਬਹਿੰਦੇ ਸੀ ਤੇ ਕਾਂਗਰਸ ਸਰਕਾਰ, ਅਕਾਲੀ ਸਰਕਾਰ ਦੀਆਂ ਜਿਹੜੀਆਂ ਕਮੀਆਂ ਨੇ, ਉਹ ਗਿਣਾਉਂਦੇ ਹੁੰਦੇ ਸੀ। ਅੱਜ ਅਸੀਂ ਇਹਨਾਂ ਚੋਰਾਂ ਨੂੰ ਇਹ ਪੁੱਛਣਾ ਚਾਹੁੰਦੇ ਆ ਕਿ ਹੁਣ ਉਹ ਗਲਤੀਆਂ ਤੁਹਾਡੇ ਵਿੱਚ ਕਿਵੇਂ ਆ ਗਈਆਂ? ਉਹ ਗਲਤੀਆਂ ਕਈ ਕਈ ਗੁਣਾ ਹੋ ਕੇ ਤੁਹਾਡੇ ਵਿੱਚ ਕਿਵੇਂ ਆ ਗਈਆਂ? ਸੋ ਇਹਨਾਂ ਸਰਕਾਰ ਦੇ ਸਾਰੇ ਮੰਤਰੀ ਐਮਐਲਏ ਨੂੰ ਥੋੜੀ ਜੀ ਸ਼ਰਮ ਆਉਣੀ ਚਾਹੀਦੀ ਹੈ। ਸ਼ੀਸ਼ਾ ਪਤਾ ਨਹੀਂ ਵੇਖ ਕੇ ਆਪਣਾ ਫੇਸ ਕਿਵੇਂ ਦੇਖਦੇ ਹੋਣਗੇ ਸ਼ੀਸ਼ੇ ਦੇ ਵਿੱਚ ਕਿ ਅਸੀਂ ਉਹੀ ਐਮਐਲਏ ਆ, ਅਸੀਂ ਉਹੀ ਮੰਤਰੀ ਆ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਜਿੱਥੇ ਖੜੇ ਹੋ ਉੱਥੇ ਹੀ ਬੈਠ ਜਾਓ। ਅਗਲੀ ਜੋ ਰਣਨੀਤੀ ਹੋਊਗੀ, ਉਹ ਜਿਹੜਾ ਫਰੰਟ ਆ, ਫਰੰਟ ਵੱਲੋਂ ਦੱਸ ਦਿੱਤੀ ਜਾਊਗੀ। ਇਹ ਉਹੀ ਮੰਤਰੀ ਨੇ, ਉਹੀ ਐਮਐਲਏ ਨੇ, ਜਿਨ੍ਹਾਂ ਦੇ ਵਿੱਚ ਉਹ ਗਲਤੀਆਂ ਕਈ ਕਈ ਗੁਣਾ ਕਰਕੇ ਇਹਨਾਂ ਦੇ ਵਿੱਚ ਆ ਗਈਆਂ। ਇਹਨਾਂ ਦੇ ਮੁੱਖ ਮੰਤਰੀ ਨੂੰ ਜਦੋਂ ਕੋਈ ਮੀਡੀਆ ਅਧਿਕਾਰੀ ਸਵਾਲ ਕਰਦਾ ਹੈ, ਇਹਨਾਂ ਦੇ ਮੁੱਖ ਮੰਤਰੀ, ਭੰਡ ਮੁੱਖ ਮੰਤਰੀ ਨੂੰ ਜਦੋਂ ਕਿਸੇ ਵੀ ਅਦਾਰੇ ਵੱਲੋਂ ਸਵਾਲ ਕੀਤਾ ਜਾਂਦਾ ਹੈ, ਤਾਂ ਉਹਦੇ ਕੋਲ ਇੱਕੋ ਹੀ ਜਵਾਬ ਹੁੰਦਾ ਹੈ ਕਿ ਤੁਸੀਂ ਪੀਟੀਸੀ ਤੋਂ। ਸਾਰੇ ਸਾਥੀ ਇੱਕ ਵਾਰੀ ਬੈਠ ਜਾਓ, ਹੱਥ ਜੋੜ ਕੇ ਬੇਨਤੀ ਆ ਸਾਰੇ ਸਾਥੀਆਂ ਨੂੰ, ਸਾਰੇ ਸਾਥੀ ਬੈਠ ਜਾਓ। ਸੋ
ਦੇਖੋ ਸਾਥੀਓ, ਐਵੇਂ ਆ, ਇੱਥੇ ਉਨੀ ਛਾਂ ਨਹੀਂ ਹੈਗੀ।